ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ ਪੁਲਿਸ ਦੇ ਪ੍ਰਤੀ ਡਰ ਖੌਫ ਜਿਹੜਾ ਖਤਮ ਹੁੰਦਾ ਦਿਖਾਈ ਦੇ ਰਿਹਾ ਹੈ ਅਤੇ ਛੋਟੀ-ਛੋਟੀ ਗੱਲ ਦੇ ਉੱਤੇ ਲੋਕ ਜਿਹੜੇ ਨੇ ਇੱਕ ਦੂਸਰੇ ਨੂੰ ਮਾਰਨ ਤੱਕ ਪਹੁੰਚ ਜਾਂਦੇ ਨੇ। ਅਜਿਹਾ ਇੱਕ ਮਾਮਲਾ ਦੇਖਣ ਨੂੰ ਮਿਲਿਆ ਅੰਮ੍ਰਿਤਸਰ ਦੇ ਅਜਨਾਲੇ ਦਾ, ਜਿੱਥੇ ਪੁਰਾਣੇ ਰੰਜਿਸ਼ ਨੂੰ ਲੈ ਕੇ ਅਜਨਾਲਾ ਬਾਜ਼ਾਰ ਦੇ ਵਿੱਚ ਕਲੌਥ ਹਾਊਸ ਦੁਕਾਨ ਦੇ ਉੱਪਰ ਇੱਕ ਕੱਪੜਾ ਵਪਾਰੀ ਦੇ ਉੱਪਰ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਜਿੰਦਰ ਕੁਮਾਰ ਨਾਮਕ ਵਿਅਕਤੀ ਨੇ ਦੱਸਿਆ ਕਿ ਉਹ ਤਿੰਨ ਭਰਾ ਨੇ, ਅਮਿਤ ਕਲਾਥ ਹਾਊਸ ਦੁਕਾਨ ਦੇ ਉੱਪਰ ਕੱਪੜੇ ਦਾ ਵਪਾਰ ਕਰਦੇ ਨੇ ਅਤੇ ਉਹਨਾਂ ਦਾ ਪੈਸਿਆਂ ਦਾ ਲੈਣ ਦੇਣ ਵੀ ਸੀ, ਜੋ ਕਿ ਕਾਫੀ ਸਮੇਂ ਤੋਂ ਚੱਲ ਰਿਹਾ ਸੀ ਅਤੇ ਪਿਛਲੇ ਦੋ ਮਹੀਨੇ ਪਹਿਲਾਂ ਹੀ ਉਸ ਸੰਬੰਧੀ ਬੈਠ ਕੇ ਰਾਜੀਨਾਮਾ ਵੀ ਹੋਇਆ ਸੀ। ਲੇਕਿਨ ਪੈਸਿਆਂ ਦੀ ਰੰਜਿਸ਼ ਨੂੰ ਲੈ ਕੇ ਕੁਝ ਵਿਅਕਤੀਆਂ ਦੇ ਵੱਲੋਂ ਉਹਨਾਂ ਦੀ ਦੁਕਾਨ ਦੇ ਉੱਤੇ ਆ ਕੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਦੇ ਨਾਲ ਉਸਦੇ ਭਰਾ ਵਿਜੇ ਕੁਮਾਰ ਅਤੇ ਸੁਨੀਲ ਕੁਮਾਰ ਦੇ ਗੋਲੀ ਵੀ ਲੱਗੀ ਹੈ। ਜਿਸ ਤੋਂ ਬਾਅਦ ਹੁਣ ਉਹਨਾਂ ਨੇ ਪੁਲਿਸ ਤੋਂ ਮੀਡੀਆ ਦੇ ਜ਼ਰੀਏ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਦੂਜੇ ਪਾਸੇ ਇਸੇ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਡੀਐਸਪੀ ਗੁਰਿੰਦਰ ਸਿੰਘ ਨੇ ਦੱਸਿਆ ਕਿ ਅਜਨਾਲਾ ਦੇ ਮੇਨ ਬਾਜ਼ਾਰ ਦੇ ਵਿੱਚ ਇੱਕ ਕਲਾਥ ਹਾਊਸ ਦੁਕਾਨ ਦੇ ਉੱਪਰ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਪੁਲਿਸ ਦੇ ਵੱਲੋਂ ਜਾਣਕਾਰੀ ਮਿਲਦੀ ਹੈ ਤੇ ਪੁਲਿਸ ਜਿਹੜੀ ਹੈ ਹੁਣ ਜਾਂਚ ਦੇ ਵਿੱਚ ਜੁਟ ਚੁੱਕੀ ਹੈ। ਇਸ ਮੌਕੇ ਤੇ ਵਿਜੇ ਕੁਮਾਰ ਨਾਮਕ ਵਿਅਕਤੀ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ ਅਤੇ ਉਹ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ। ਇਹ ਝਗੜਾ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਹੋਇਆ। ਫਿਲਹਾਲ ਪੁਲਿਸ ਦੇ ਵੱਲੋਂ ਬਿਆਨ ਕਲਮਬੱਧ ਕਰ ਲਏ ਗਏ ਨੇ, ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਗੱਲ ਭਾਈ ਕੁਛ ਨਹੀਂ, ਅਗਲੇ ਕੋਲ ਲੈਣ ਦੇਣ ਆਇਆ ਇਹਨਾਂ ਦਾ ਪੈਸਿਆਂ ਦਾ ਤੇ ਡੈਮ ਭਾਈ ਸੜਾ ਮੁਕਾਤਾ ਸੀ ਤੇ ਰਾਜੀਨਾਮਾ ਹੋ ਗਿਆ ਸਾਡਾ ਹੋ ਗਿਆ ਸੀ ਤੇ ਸਾਨੂੰ ਰੋਜ਼ ਧਮਕੀਆਂ ਦਿੰਦੇ ਸੀ, ਤੁਹਾਨੂੰ ਤੁਹਾਨੂੰ ਤੁਸੀਂ ਸਾਨੂੰ ਬਦਲਾ ਲੈਣਾ ਤਾਂ ਬਦਲਾ ਲੈਣਾ ਆ।
ਕੌਣ ਬੰਦੇ ਆ, ਕਿੰਨੇ ਪੈਸੇ ਲੈਂਦੇ ਸੀ?
ਹੈਗਾ ਲੱਖ ਸਵਾ ਲੱਖ ਦਾ।
ਅੱਛਾ,
ਕਿੰਨਾ ਸਮਾਂ ਪਹਿਲਾਂ ਤੁਹਾਡਾ ਕੰਪਰੋਮਾਈਜ਼ ਹੋਇਆ?
ਦੋ ਮਹੀਨੇ ਪਹਿਲਾਂ ਹੋਇਆ ਪਹਿਲਾਂ ਤੇ ਡੈਮ ਭਾਈ ਨੇ ਫਾਇਰਾ ਕਰਾਇਆ ਸੀ।
ਕੌਣ ਸੀ ਇਹ ਬੰਦੇ? ਬੰਦੇ ਕੌਣ ਸੀ ਇਹ?
ਨਾਂ ਦਾ ਹੈਗਾ ਇਹ ਮੇਜਰ ਸਰਾਵਾਂ ਦਾ ਸੀ।
ਕਿੱਥੋਂ ਦਾ ਹੈ?
ਅੱਜ ਕੀ ਗੱਲਬਾਤ ਹੋਈ ਤੁਹਾਡੀ ਦੁਕਾਨ ਤੇ?
ਅੱਜ ਮੈਂ ਦੋਵੇਂ ਤਿੰਨੇ ਭਰਾ ਬੈਠੇ ਹਾਂ ਆਪਾਂ ਤੇ ਦੋ ਮੈਂ ਪਿੱਛੇ ਬੈਠਾ ਪੀਲੇ ਪਾਸੇ ਤੇ ਆਉਂਦੇ ਗੋਲੀ ਚਲਾਉਣ ਲੱਗ ਪਏ ਤੇ ਆਉਂਦਿਆਂ ਕੋਈ ਗੱਲਬਾਤ ਨਹੀਂ ਕੀਤੀ, ਮੂੰਹ ਨਾ ਨਾ ਕੋਈ ਗੱਲਬਾਤ ਨਹੀਂ, ਆਉਂਦਿਆਂ ਗੋਲੀ ਚਲਾਉਣ ਲੱਗ ਪਏ ਤੇ ਮੈਂ ਲੋਕੇ ਜਾਨ ਛਡਾਈ ਆਪਣੀ, ਪਰਾਂ ਭੱਜ ਗਿਆ ਮੈਂ ਤੇ ਦੋਵਾਂ ਨੇ ਗੋਲੀਆਂ ਵੱਜੀਆਂ।
ਕੋਈ ਗੱਲਬਾਤ ਕੀਤੀ ਉਹਨੇ ਉਹਨਾਂ ਤੁਹਾਡੇ ਨਾਲ? ਪੈਸੇ ਦਾ ਲੈਣ ਦੇਣ?
ਕਿੰਨੇ ਬੰਦੇ ਆਏ ਸੀ, ਕਿਹੜੀ ਹਥਿਆਰ ਸੀ ਇਹਨਾਂ ਕੋਲ?
ਚਾਰ ਅਹ, ਚਾਰ ਦੋ ਤਿੰਨ ਜਣੇ ਉਹਨਾਂ ਦੇ ਮੁੰਡੇ ਵੀ ਹੈਗੇ ਨਾਲ ਉਹਨਾਂ ਦਾ,
ਕਿੰਨੇ ਫਾਇਰ ਕਿੰਨੇ ਕੀਤੇ ਉਹਨਾਂ ਨੇ?
ਅੱਛਾ,
ਚਾਰ ਨਾਲ ਦੋ ਤਿੰਨ ਗੋਲੀਆਂ ਚਲਾਈਆਂ ਆ ਤੇ ਨਾਲੇ ਉਹਨਾਂ ਦੇ ਕਿਰਪਾਨਾਂ ਵੀ ਹੈਗੀਆਂ ਸੀ ਉਹਨਾਂ ਕੋਲ ਤੇ ਮੁੜ ਕੇ ਮੂੰਹ ਵਲੇਟੇ ਸਾਰਿਆਂ ਨੇ।
ਅੱਛਾ, ਗੋਲੀ ਲੱਗੀ ਕਿਸੇ ਦੇ?
ਹਾਂਜੀ, ਛੋਟੇ ਬ੍ਰਦਰ ਦੇ ਲੱਗੀ, ਨੀਰਜ ਕੁਮਾਰ, ਵਿਜੇ ਕੁਮਾਰ ਵੀ ਹੈਗਾ ਆ।
ਕਿਹਦੇ ਲੱਗੀ? ਕੀ ਨਾਂ ਕੀ ਦਾ? ਕੀ ਹਾਲਤ ਕੀ ਉਹਨਾਂ ਦੀ? ਅੱਛਾ।
ਕੀ ਮੰਗ ਕਰਦੇ ਹੋ?
ਉਹ ਲੈ ਕੇ ਦਵਾ ਦਵਾ ਉਹਨਾਂ ਨੂੰ।
ਕੀ ਮੰਗ ਕਰਦੇ ਹੋ?
ਮੰਗ ਬਾਈ ਇਨਸਾਫ ਚਾਹੀਦਾ, ਹੋਰ ਜਨਾਬ ਕਿਹਦਾ।
ਅ, ਸਾਨੂੰ ਹੁਣੇ ਇਤਲਾਹ ਮਿਲੀ ਹੈ ਜੀ, ਅਮਿਤ ਕਲਾਥ ਹਾਊਸ ਆ ਅਜ- ਅਜਨਾਲਾ ਬਾਜ਼ਾਰ ਦੇ ਵਿੱਚ। ਇੱਥੇ ਇਹਨਾਂ ਦੇ ਮਾਲਕ ਨੇ ਵਿਜੇ ਕੁਮਾਰ, ਇਹਨਾਂ ਦੇ ਨਾਲ ਕੁਝ ਬੰਦਿਆਂ ਨੇ ਆ ਕੇ ਝਗੜਾ ਕੀਤਾ ਵਾ ਤੇ ਇੱਥੇ ਝਗੜੇ ਦੌਰਾਨ ਜਿਹੜਾ ਵਾ ਵਿਜੇ ਕੁਮਾਰ ਦੇ ਲੱਤ 'ਚ ਗੋਲੀ ਲੱਗੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ, ਸਾਰਾ ਮਾਮਲਾ ਵੈਰੀਫਾਈ ਕਰ ਰਹੇ ਹਾਂ ਤੇ ਜੋ ਵੀ ਅਸਲੀਅਤ ਆ ਸਾਹਮਣੇ ਆਉਂਦੀ ਆ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਤੇ ਪਤਾ ਲੱਗਾ ਕਿੰਨੇ ਲੋਕ ਸੀ ਔਰ ਕਿੰਨਿਆਂ ਦੇ ਗੋਲੀ ਲੱਗੀ ਹੈ?
ਫਿਲਹਾਲ ਇਹਨਾਂ ਦੇ ਦੱਸਣ ਮੁਤਾਬਕ ਵਿਜੇ ਕੁਮਾਰ ਦੀ ਲੱਤ 'ਚ ਗੋਲੀ ਲੱਗੀ ਆ ਜੀ, ਤੇ ਜਿਹੜਾ ਹਮਲਾ ਕਰਨ ਵਾਲੇ ਲੋਕ ਸੀ ਉਹ ਕਾਫੀ ਤਾਦਾਦ ਦੇ ਵਿੱਚ ਸੀ। ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਆਪਸ ਵਿੱਚ, ਉਹਦਾ ਇਹਨਾਂ ਦਾ ਆਪਸੀ ਝਗੜਾ ਆ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਜ਼ਖਮੀ ਇੱਕੇ ਦੋ ਜਣੇ?
ਫਿਲਹਾਲ ਇੱਕ ਇੱਕ ਜ਼ਖਮੀ ਦੀ ਰਿਪੋਰਟ ਹੈ ਸਾਨੂੰ।
ਚੰਡੀਗੜ੍ਹ ਕ੍ਰਾਈਮ ਬ੍ਰਾਂਚ ਨੇ ਮੋਹਾਲੀ ਬਡਮਾਜਰਾ ਇਲਾਕੇ ਤੋਂ ਖਤਰਨਾਕ ਗੈਂਗਸਟਰ ਗਗਨ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਗਗਨ ਉਹੀ ਆਰੋਪੀ ਹੈ ਜਿਸ ਨੇ ਸੈਕਟਰ ਦੇ ਵਿੱਚ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਸੀ ਅਤੇ ਆਪਣੇ ਸਾਥੀ ਨੂੰ ਛੁਡਵਾ ਕੇ ਫਰਾਰ ਹੋ ਗਿਆ ਸੀ। ਇਹ ਗੈਂਗਸਟਰ ਮੀਤ ਬਾਊਂਸਰ ਦੇ ਕਤਲ ਦੇ ਵਿੱਚ ਵੀ ਸ਼ਾਮਲ ਸੀ। ਪੁਲਿਸ ਨੇ ਨਿਆ ਪਿੰਡ ਦੇ ਵਸਨੀਕ ਗਗਨ ਬਾਊਂਸਰ ਨੂੰ ਗ੍ਰਿਫਤਾਰ ਕਰ ਲਿਆ ਤੇ ਐਸਐਸਪੀ ਕੰਵਰਦੀਪ ਕੌਰ ਦੇ ਵੱਲੋਂ ਇਸ ਬਾਬਤ ਪ੍ਰੈਸ ਕਾਨਫਰੰਸ ਰਾਹੀਂ ਖੁਲਾਸਾ ਕੀਤਾ ਗਿਆ ਹੈ। ਪੁਲਿਸ ਨੂੰ ਜਾਣਕਾਰੀ ਸੀ ਕਿ ਗਗਨ ਨੇ ਇੱਕ ਗੁਪਤ ਕਤਲ ਕੀਤਾ ਹੈ। ਜਾਣਕਾਰੀ ਮਿਲੀ ਕਿ ਗਗਨ ਚੰਡੀਗੜ੍ਹ ਅਤੇ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਘੁੰਮ ਰਿਹਾ ਹੈ। ਪੁਲਿਸ ਨੇ ਟੀਮਾਂ ਬਣਾਈਆਂ, ਛਾਪੇਮਾਰੀ ਸ਼ੁਰੂ ਕੀਤੀ ਅਤੇ ਆਖਰਕਾਰ ਗਗਨ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ। ਗਗਨ ਦੇ ਵਿਰੁੱਧ ਕੁੱਲ ਇੱਕੀ ਮਾਮਲੇ ਪੈਂਡਿੰਗ ਚੱਲ ਰਹੇ ਨੇ। ਗਗਨ ਤੋਂ ਇੱਕ ਪਿਸਤੌਲ ਵੀ ਬਰਾਮਦ ਹੋਇਆ ਹੈ ਅਤੇ ਪੁਲਿਸ ਦੇ ਉੱਤੇ ਗੋਲੀਬਾਰੀ ਦੇ ਮਾਮਲੇ ਦੇ ਵਿੱਚ ਗੱਡੀ ਅਤੇ ਦੂਜੇ ਨੌਜਵਾਨਾਂ ਦਾ ਪਤਾ ਜਿਹੜਾ ਉਹ ਵੀ ਲਗਾਇਆ ਜਾ ਰਿਹਾ। ਪੁਲਿਸ ਦੇ ਵੱਲੋਂ ਦੋਸ਼ੀ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਵੀ।
ਕੁਝ ਦਿਨ ਤੋਂ ਚੰਡੀਗੜ੍ਹ ਪੁਲਿਸ ਕੋਲ ਇਨਫੋਰਮੇਸ਼ਨ ਚੱਕ ਚੱਲ ਰਹੀ ਸੀ ਕਿ ਗਗਨਦੀਪ ਗਗਨ ਬਾਊਂਸਰ, ਜੋ ਕਿ ਨਵਾਂ ਗਾਉਂ ਦਾ ਰਹਿਣ ਵਾਲਾ ਹੈ, ਉਹਦੇ ਕੋਲ ਕੋਈ ਨਾ ਕੋਈ ਵੈਪਨ ਹੈ ਤੇ ਚੰਡੀਗੜ੍ਹ 'ਚ ਕੋਈ ਕ੍ਰਾਈਮ ਕਰ ਸਕਦਾ ਹੈ ਜਾਂ ਕਰਕੇ ਭੱਜਿਆ ਹੋਇਆ ਹੈ। ਤੇ ਸਾਡੇ ਕੋਲ ਬਹੁਤ ਕ੍ਰੈਡੀਬਲ ਇਨਫੋਰਮੇਸ਼ਨ ਚੱਲ ਰਹੀ ਸੀ ਤਕਰੀਬਨ ਹਫਤੇ ਤੋਂ ਜ਼ਿਆਦਾ ਟਾਈਮ ਤੋਂ। ਗਗਨ ਨੂੰ ਫੜਨ ਵਾਸਤੇ ਸਾਡੀ ਲੋਕਲ ਪੁਲਿਸ ਸਟੇਸ਼ਨਸ ਦੀਆਂ ਕ੍ਰਾਈਮ ਬ੍ਰਾਂਚ, ਡੀਸੀਸੀ, ਅਲੱਗ-ਅਲੱਗ ਟੀਮਸ ਹਫਤੇ ਤੋਂ ਹੀ ਬਹੁਤ ਐਕਟਿਵ ਹੋ ਕੇ ਲੱਗੀਆਂ ਹੋਈਆਂ। ਪਰਸੋਂ ਵੀ ਇੱਕ ਜਿਹੜਾ ਕੱਲ ਇਨਸੀਡੈਂਟ ਹੋਇਆ ਸੀ, ਉਸ 'ਚ ਵੀ ਗਗਨ ਦੀ ਇਨਫੋਰਮੇਸ਼ਨ ਸੀ ਤੇ ਉਹਨੂੰ ਵੀ ਅਸੀਂ ਪਰਸੂ ਕਰਦੇ ਕਰਦੇ ਇੱਕ ਹੋਰ ਇਨਸੀਡੈਂਟ ਹੋਇਆ ਸੀ। ਅੱਜ ਦਿਨ 'ਚ ਸਾਨੂੰ ਦੋ ਤਰ੍ਹਾਂ ਦੀ ਇਨਫੋਰਮੇਸ਼ਨ ਮਿਲੀ, ਬੜੀ ਕ੍ਰੈਡੀਬਲ ਇਨਫੋਰਮੇਸ਼ਨ ਚੰਡੀਗੜ੍ਹ ਪੁਲਿਸ ਨੂੰ ਮਿਲੀ। ਉਹ ਦੋ ਇਨਫੋਰਮੇਸ਼ਨ ਇਹ ਸੀ ਕਿ ਸਭ ਤੋਂ ਪਹਿਲੇ ਤਾਂ ਗਗਨ ਦੀਪ ਜਿਹੜਾ ਹੈ, ਉਹਨੇ ਕੋਈ ਕ੍ਰਾਈਮ ਕੀਤਾ ਚੰਡੀਗੜ੍ਹ 'ਚ, ਕੋਈ ਮਰਡਰ ਕੀਤਾ, ਜਿਹਦੇ ਬਾਰੇ ਇਨਫੋਰਮੇਸ਼ਨ ਹਲੇ ਕਿਸੇ ਨੇ ਰਿਪੋਰਟ ਨਹੀਂ ਕੀਤੀ। ਦੂਸਰਾ, ਕੋਈ ਸੀਕ੍ਰੇਟ এনवायरमेਂਟ 'ਚ ਮਰਡਰ ਕੀਤਾ। ਦੂਸਰੀ ਇਨਫੋਰਮੇਸ਼ਨ ਇਹ ਸੀ ਕਿ ਇਹ ਚੰਡੀਗੜ੍ਹ ਦੇ ਬਾਰਡਰ ਕੋਲ, ਪਲਸੋਰਾ ਬਾਰਡਰ ਕੋਲ, ਬਲੌਂਗੀ ਕੋਲ, ਉੱਥੇ ਆਲੇ ਦੁਆਲੇ ਏਰੀਆ 'ਚ ਘੁੰਮ ਰਿਹਾ ਹੈ। ਇਮੀਡੀਏਟਲੀ ਸਾਡੀ ਟੀਮਸ ਐਕਟਿਵ ਹੋਈਆਂ। ਕ੍ਰਾਈਮ ਬ੍ਰਾਂਚ ਦੀ ਇੱਕ ਟੀਮ ਜਿਹੜੀ ਆਲਰੇਡੀ ਏਰੀਆ 'ਚ ਸੀ, ਏਰੀਆ ਗਸ਼ਤ ਤੇ ਸੀ, ਉਹ ਗਗਨਦੀਪ ਨੂੰ ਪਰਸੂ ਕਰਦੇ ਕਰਦੇ ਅੱਗੇ ਤੱਕ ਗਏ। ਬਲੌਂਗੀ ਏਰੀਆ 'ਚ ਜਾ ਕੇ ਉਹਨਾਂ ਨੂੰ ਇਨਫੋਰਮੈਂਟ ਨੇ ਦੱਸਿਆ ਵੀ ਉੱਥੇ ਗਗਨਦੀਪ ਇੱਕ ਘਰ 'ਚ ਮੌਜੂਦ ਹੈ। ਉੱਥੇ ਜਾ ਕੇ ਜਦੋਂ ਸਾਡੀ ਪੁਲਿਸ ਨੇ ਉੱਥੇ ਜਾ ਕੇ ਘਰ ਨੂੰ ਘੇਰਾ ਪਾਇਆ, ਅੰਦਰ ਚੈਕਿੰਗ ਕਰਨ ਗਏ, ਉੱਥੇ ਜਾ ਕੇ ਗਗਨਦੀਪ ਨੇ ਇੱਕ ਫਾਇਰ ਕੀਤਾ। ਉਹਦੇ ਕੋਲ ਇੱਕ ਵੈਪਨ ਸੀ ਜੋ ਬਾਅਦ 'ਚੋਂ ਗਲੌਕ ਪਿਸਟਲ ਪਤਾ ਚੱਲਿਆ। ਉਸ ਵੈਪਨ ਤੋਂ ਫਾਇਰ ਕੀਤਾ ਪੁਲਿਸ ਪਾਰਟੀ ਤੇ। ਪੁਲਿਸ ਪਾਰਟੀ ਨੇ ਇਮੀਡੀਏਟਲੀ ਜਿਹੜੀ ਲੋਕਲ ਪੁਲਿਸ ਨੂੰ ਵੀ ਇਨਫੋਰਮ ਕੀਤਾ, ਮੋਹਾਲੀ ਪੁਲਿਸ ਨੂੰ, ਕਿਉਂਕਿ ਹੌਟ ਪਰਸੂਟ 'ਚ ਮੋਹਾਲੀ ਪਹੁੰਚ ਗਏ ਸੀ। ਜਦੋਂ ਉਹਨਾਂ ਨੂੰ ਇਨਫੋਰਮ ਕੀਤਾ, ਨਾਲ ਦੇ ਨਾਲ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਬੜੀ ਬਹਾਦਰੀ ਨਾਲ ਉਹਨੂੰ ਕੋਈ ਨੁਕਸਾਨ ਨਾ ਪਹੁੰਚਾਉਂਦੇ ਹੋਏ ਅਕਿਊਜ਼ ਨੂੰ, ਉਹਨੂੰ ਉੱਥੇ ਹੀ ਮੌਕੇ ਤੇ ਕਾਬੂ ਕੀਤਾ ਤੇ ਮੋਹਾਲੀ ਦੀ ਟੀਮ ਤੇ ਚੰਡੀਗੜ੍ਹ ਪੁਲਿਸ ਦੀ ਟੀਮ ਦੋਨਾਂ ਨੇ ਮਿਲ ਕੇ ਕਾਰਵਾਈ ਕਰਕੇ ਉਹਨੂੰ ਮੌਕੇ ਤੇ ਅਰੈਸਟ ਕੀਤਾ। ਅਰੈਸਟ ਕਰਕੇ ਉਸ ਤੋਂ ਇੱਕ ਪਿਸਟਲ ਬਰਾਮਦ ਹੋਈ ਹੈ ਤੇ ਪਿਸਟਲ ਦੇ ਨਾਲ ਦੋ ਰਾਊਂਡ ਉਹਦੇ 'ਚ ਮੌਜੂਦ ਪਾਏ ਗਏ। ਇਹ ਸਾਰੀ ਕਾਰਵਾਈ ਜਿਹੜੀ ਮੋਹਾਲੀ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਉੱਥੇ ਜਾ ਕੇ ਮੋਹਾਲੀ ਕੀਤੀ ਤੇ ਇੱਕ ਬਹੁਤ ਹੀ ਵੱਡਾ ਵਾਂਟਡ ਗੈਂਗਸਟਰ ਜਿਹੜਾ ਹੈ ਗਗਨਦੀਪ, ਜਿਹੜਾ ਸਾਨੂੰ ਬੜੇ ਟਾਈਮ ਤੋਂ ਵਾਂਟਡ ਸੀ, ਉਹ ਫੜਿਆ ਗਿਆ। ਪੈਰਲਲ ਜਿਹੜੀ ਇਨਫੋਰਮੇਸ਼ਨ ਸੀ, ਜਿਹੜਾ ਇਹਨੇ ਇੱਕ ਕ੍ਰਾਈਮ ਕਰਕੇ, ਮਰਡਰ ਕਰਕੇ ਸੀਕ੍ਰੇਟ ਐਨਵਾਇਰਮੈਂਟ 'ਚ ਭੱਜਿਆ ਹੋਇਆ ਸੀ, ਇਹ ਸਾਰਾ ਇਨਸੀਡੈਂਟ ਹੋਣ ਤੋਂ ਪਹਿਲੇ ਤਕਰੀਬਨ ਤਿੰਨ ਵਜੇ ਉਹ ਪੈਰਲਲ ਕਾਰਵਾਈ ਜਿਹੜੀ ਸਾਡੀ ਚੰਡੀਗੜ੍ਹ ਪੁਲਿਸ ਦੀ ਚੱਲ ਰਹੀ ਸੀ, ਸੈਕਟਰ ਤੇਈ ਸੈਕਟਰ 'ਚ ਇੱਕ ਡੈੱਡ ਬੋਡੀ ਸਾਨੂੰ ਇੱਕ ਘਰ 'ਚ ਮਿਲੀ ਸੀ। ਉੱਥੇ ਐਫਐਸਐਲ ਟੀਮ ਨੂੰ ਬੁਲਾਇਆ ਗਿਆ। ਉੱਥੇ ਜਾ ਕੇ ਐਫਐਸਐਲ ਟੀਮ ਨੇ ਸਾਰੇ ਐਵੀਡੈਂਸ ਇਕੱਠੇ ਕੀਤੇ ਤੇ ਜਦੋਂ ਸ਼ਾਮ ਦੇ ਟਾਈਮ ਤੇ ਗਗਨਦੀਪ ਅਲੀਅਸ ਗਗਨ ਬਾਊਂਸਰ ਨੂੰ ਮੋਹਾਲੀ ਟੀਮ ਨੇ ਇਹਨੂੰ ਆਪਣਾ ਰਾਉਂਡ ਅਪ ਕੀਤਾ ਉੱਥੇ ਕ੍ਰਾਈਮ ਬ੍ਰਾਂਚ ਦੀ ਟੀਮ ਨਾਲ, ਤਾਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਜਿਹੜਾ ਹੈ ਗਗਨ ਉੱਥੇ ਮੰਨਿਆ ਹੈ ਕਿ ਮਰਡਰ ਜਿਹੜਾ ਉਹਨਾਂ ਦੇ ਬਿਹੈਸਟ ਤੇ ਹੋਇਆ। ਤਾਂ ਬਾਕੀ ਸਾਰੀ ਤਫਤੀਸ਼ ਹਲੇ ਚੱਲ ਰਹੀ ਹੈ। ਐਫ ਆਈ ਆਰ ਸਾਡੇ ਕ੍ਰਾਈਮ ਬ੍ਰਾਂਚ ਦੀ ਟੀਮ ਦੇ ਮੈਂਬਰਸ ਵੱਲੋਂ, ਜਿਨ੍ਹਾਂ ਤੇ ਪੁਲਿਸ ਉਹਨੇ ਫਾਇਰਿੰਗ ਕੀਤੀ, ਕੰਮ 'ਚ ਵਾਧਾ ਪਾਈ ਤੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਉਹਦੀ ਕੰਪਲੇਂਟ ਡਿਟੇਲ 'ਚ ਮੋਹਾਲੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਮੋਹਾਲੀ ਪੁਲਿਸ ਉਹਦੇ ਤੇ ਮੁਕੱਦਮਾ ਦਰਜ ਕਰਕੇ ਸਾਰੀ ਕਾਰਵਾਈ ਕਰੇਗੀ, ਇਨਵੈਸਟੀਗੇਸ਼ਨ ਕਰੇਗੀ, ਕਿਉਂਕਿ ਜੁਰਿਸਡਿਕਸ਼ਨ ਮੋਹਾਲੀ ਪੁਲਿਸ ਦੀ ਸੀ। ਸਾਡੇ ਕੋਲ ਪੈਰਲਲ ਅਨਨੋਨ ਤੇ ਜਿਹੜਾ ਮਰਡਰ ਦਾ ਕੇਸ ਵੀ ਦਰਜ ਹੋਇਆ ਚੰਡੀਗੜ੍ਹ 'ਚ, ਜਿਹਦੀ ਅੱਗੇ ਹੁਣ ਜੋ ਵੀ ਡਿਸਕਲੋਜ਼ਰ 'ਚ ਆਉਂਦੀ ਹੈ, ਹਾਲੇ ਬਿਲਕੁਲ ਪ੍ਰੀਲਿਮਿਨਰੀ ਗੱਲ ਹੈ, ਬਟ ਜੋ ਵੀ ਡਿਸਕਲੋਜ਼ਰ 'ਚ ਆਏਗਾ ਉਹਦੇ ਬਾਰੇ ਹੁਣ ਸਾਨੂੰ ਅੱਗੇ ਆਪਾਂ ਇਨਵੈਸਟੀਗੇਸ਼ਨ ਕਰਕੇ ਮਰਡਰ ਕੇਸ ਬਾਰੇ ਫਿਰ ਤੁਹਾਨੂੰ ਅਸੀਂ ਬਾਅਦ 'ਚੋਂ ਬਰੀਫ ਕਰਾਂਗੇ। ਗਗਨ ਤੇ ਪਹਿਲੇ ਹੁਣ ਤੱਕ ਦੀ ਜਿਹੜੀ ਇਨਫੋਰਮੇਸ਼ਨ ਹੈ, ਇੱਕੀ ਪਰਚੇ ਦਰਜ ਹੈ, ਜਿਨ੍ਹਾਂ ਤੇ ਉਹ ਜਾਂ ਤਾਂ ਬੇਲ ਤੇ ਜਾਂ ਡਿਸਚਾਰਜ ਹੋ ਕੇ ਉਹ ਬਾਹਰ ਹੈ। ਇੱਕ ਪੁਰਾਣਾ ਮਰਡਰ ਕੇਸ ਵੀ ਹੈ ਜਿਹਦੇ 'ਚੋਂ ਹਲੇ ਬੇਲ ਤੇ ਚੱਲ ਰਿਹਾ ਹੈ, ਆਪਣਾ ਪੰਚਕੂਲਾ ਹਰਿਆਣਾ ਦੀ ਐਫ ਆਈ ਆਰ ਹੈ ਜਿਹੜੀ ਮੀਤ ਮਰਡਰ ਕੇਸ ਵਾਲੀ, ਉਹਦੇ ਤੇ ਬੇਲ ਤੇ ਬਾਹਰ ਹੈ। ਤੇ ਇਹ ਸਾਰੀ ਡਿਟੇਲਸ ਨੇ। ਜਿਹੜੀ ਬਾਕੀ ਐਫ ਆਈ ਆਰ ਜਾਂ ਹੋਰ ਇਹਦੇ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ ਡਿਊਰਿੰਗ ਇਨਵੈਸਟੀਗੇਸ਼ਨ, ਡਿਊਰਿੰਗ ਜਿਹੜੀ ਇੰਟਰੋਗੇਸ਼ਨ ਹੈ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਦਾ ਮਾਮਲਾ ਲਗਾਤਾਰ ਗਰਮਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਭਾਜਪਾ ਦੀ ਸਾਜ਼ਿਸ਼ ਜਿਹੜੀ ਹੈ ਉਹ ਨਾਕਾਮ ਹੋ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਚੋਣ ਪ੍ਰਚਾਰ ਦੇ ਦੌਰਾਨ ਅਰਵਿੰਦ ਕੇਜਰੀਵਾਲ ਦੇ ਉੱਤੇ ਹੋ ਰਹੇ ਹਮਲਿਆਂ ਤੋਂ ਬਾਅਦ ਸਾਡੇ ਕੋਲ ਵੀ ਇਨਪੁਟ ਸੀ, ਜਿਸ ਤੋਂ ਬਾਅਦ ਅਸੀਂ ਕੇਜਰੀਵਾਲ ਨੂੰ ਸੁਰੱਖਿਆ ਦਿੱਤੀ ਸੀ। ਪੰਜਾਬ ਪੁਲਿਸ ਨੇ ਕਈ ਹਮਲੇ ਨਾਕਾਮ ਵੀ ਕੀਤੇ, ਜਿਸ ਤੋਂ ਬਾਅਦ ਇੱਕ ਸਾਜ਼ਿਸ਼ ਦੇ ਤਹਿਤ ਕੇਜਰੀਵਾਲ ਦੀ ਸੁਰੱਖਿਆ ਚੋਂ ਪੰਜਾਬ ਪੁਲਿਸ ਨੂੰ ਹਟਾ ਦਿੱਤਾ ਗਿਆ ਹੈ।
पिछले कई दिनों से लगातार अरविंद केजरीवाल जब भी पब्लिक मीटिंग में जाते हैं तो पत्थर, कहीं पे लाठियां, कहीं पे पेट्रोल जैसे तरल पदार्थ फेंके जाते हैं, कहीं पे कोई ना कोई मैन हैंडलिंग की कोशिश की जाती है, गाड़ी के पास पहुंचकर हंगामा किया जाता है। लेकिन दिल्ली पुलिस जो है वो ना तो एफ I R लिखती है, हम अगर नाम भी बता दें कि ये ये नाम है उनके तो भी वो लिखते नहीं हैं, क्योंकि उनको ऊपर से डायरेक्शन है कि अरविंद केजरीवाल को फिजिकली हार्म करना है ताकि वो डर के बैठ जाए, वो प्रचार में ना निकले। और punjab पुलिस के पास बहुत एक ठोस सबूत थे, इनक्रेडिबल डाटा था, इनपुट थी कि दिल्ली में हमला हो सकता है, punjab में भी हो सकता है। तो punjab पुलिस ने अरविंद केजरीवाल जी को सिक्योरिटी दी। तो उसके बाद जब इनका ड्यूरिंग पब्लिक मीटिंग्स जब इनकी कई चालें फेल हो गई, ये तो वो बताई गई हैं जो हो गए इन घटनाएं, कई इनके फेल हो गए क्योंकि punjab पुलिस वहां तैनात थी, वो मुस्तैद थे, उन्होंने पहले ही रोक लिया। तब इनको उनके आकाओं को पता चला कि ये तो गलत हो रहा है, जो हम सोचते हैं वो हो नहीं रहा। तो उन्होंने punjab पुलिस की सिक्योरिटी को हटाने का आदेश दे दिया। देखो, जो जेड प्लस कैटेगरी में आता है वो देश में कहीं भी जाए उसको उस लेवल की सिक्योरिटी देनी पड़ती है। अभी यहाँ योगी जी भी पहुंच चुके हैं, अभी यहाँ राजस्थान के मुख्यमंत्री, अभी यहाँ हरियाणा के मुख्यमंत्री, मध्य प्रदेश के मुख्यमंत्री भी पहुंच चुके हैं। तो उनकी जो सिक्योरिटी है वो अपने प्रदेश से लेके आए हैं और यहाँ भी उनको दिल्ली की पुलिस और सेंट्रल फोर्स मिलती है क्योंकि जेड प्लस प्लस कैटेगरी के हैं। तो ये काफ़ी देर से साजिशें चल रही थी कि वैसे तो जीत नहीं सकते अरविंद केजरीवाल से, ना तो आप एजेंडे में जीत सकते हो, ना आप मैनिफेस्टो में जीत सकते हो और ना लोगों के प्यार के मामले में जीत सकते हो, लेकिन उनको फिजिकली हार्म करो। वो कहते हैं ना, जब कोई पहलवान हारने लगता है तो वो गलत हथकंडे अपनाता है, कोई कान ही खा जाता है, कोई कान काट लेता है, कोई पिंच करता है, कोई गर्दन नोचता है, ये वो वाले घटिया हथकंडों पे आ गए। आप एजेंडे में लड़िए ना, लोकतंत्र है, राजनीति अलग से है, लेकिन एक बंदे की जान आप लेने तक पहुंच चुके हो, ये तो बहुत ही घटिया बात है।
ਤੇ ਉਧਰ ਰੋਜ਼ਾ ਸ਼ਰੀਫ ਫਤਿਹਗੜ੍ਹ ਸਾਹਿਬ ਵਿਖੇ ਜੰਮੂ ਤੋਂ ਯਾਤਰਾ ਦੇ ਉੱਤੇ ਆਏ ਇੱਕ ਸ਼ਰਧਾਲੂ ਦੇ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਨਿਹੰਗ ਬਾਣੇ ਦੇ ਵਿੱਚ ਲੋਕਾਂ ਨੇ ਆ ਕੇ ਸ਼ਖਸ ਦੀ ਕੁੱਟਮਾਰ ਕੀਤੀ ਹੈ। ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕੁੱਟਮਾਰ ਕਰਨ ਵਾਲਿਆਂ ਦੀ ਇੱਕ ਸੀਸੀਟੀਵੀ ਵੀ ਜਿਹੜੀ ਹੈ ਉਹ ਫੁਟੇਜ ਜਿਹੜੀ ਹੈ ਸਾਹਮਣੇ ਆਈ ਹੈ। ਕੁੱਟਮਾਰ ਦੇ ਵਿੱਚ ਜ਼ਖਮੀ ਹੋਏ ਇੱਕ ਸ਼ਰਧਾਲੂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਅਤੇ ਡੀਐਸਪੀ ਫਤਿਹਗੜ੍ਹ ਸਾਹਿਬ ਸੁਖਨਾਥ ਸਿੰਘ ਨੇ ਦੱਸਿਆ ਕਿ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਹਮਲਾ ਕਰਨ ਵਾਲੇ ਤਿੰਨ ਜਿਹੜੇ ਲੋਕ ਨੇ ਜੋ ਕਿ ਨਿਹੰਗ ਬਾਣੇ ਦੇ ਵਿੱਚ ਆਏ ਸੀ, ਉਹਨਾਂ ਨੂੰ ਥਾਣਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ, ਜਿਨ੍ਹਾਂ ਦਾ ਨਾਮ ਸਨੀ, ਜੋਬਨਪ੍ਰੀਤ ਅਤੇ ਸੁਖਬੀਰ ਦੱਸਿਆ ਗਿਆ ਹੈ।
ਸਾਡੇ ਜਿਹੜਾ ਰੋਜ਼ਾ ਸ਼ਰੀਫ ਦੀ ਸਾਹਮਣੇ ਵਾਲੀ ਸੜਕ ਹੈ, ਉਹਦੇ ਉੱਪਰ ਇੱਕ ਕੋਈ ਕਸ਼ਮੀਰ ਤੋਂ ਬੰਦੇ ਆਏ ਹੋਏ ਸੀਗੇ। ਉਹਨਾਂ ਨੂੰ ਜਿਵੇਂ ਤਿੰਨ ਲੋਕਾਂ ਨੇ ਜਿਹੜੇ ਨਿਹੰਗ ਦੇ ਬਾਣੇ 'ਚ ਸੀਗੇ, ਉਹਨਾਂ ਨੇ ਉਹਨੂੰ ਫੜ ਕੇ ਕੁੱਟਿਆ। ਉਹਨੂੰ ਪਹਿਲਾਂ ਘੜੀਸ ਕੇ ਜਿਵੇਂ ਰੋਜ਼ਾ ਅੰਦਰ ਕੰਪਲੈਕਸ ਵਾਲੇ ਪਾਸੇ ਲੈ ਗਏ ਤੇ ਸਾਨੂੰ ਉੱਥੋਂ ਇਤਲਾਹ ਆ ਗਈ ਸੀਗੀ, ਸਾਡੀ ਟੀਮ ਫਿਰ ਪਹੁੰਚ ਗਈ ਸੀਗੀ। ਜਿਹੜਾ ਬੰਦਾ ਹੈਗਾ ਉਹ ਹੈਗਾ ਮੁਦਾਸਿਰ ਅਹਿਮਦ ਡਾਰ ਹੈ, ਬਾਦੀਪੁਰ ਦਾ। ਇਹ ਇੱਥੇ ਮੱਥਾ ਟੇਕਣ ਆਏ ਹੋਏ ਸੀਗੇ ਰੋਜ਼ਾ ਸ਼ਰੀਫ। ਇਹ ਬਾਹਰ ਖੜੇ ਕਿਤੇ ਕੋਈ ਗੱਲ ਕਰ ਰਹੇ ਹੋਣੇ ਜਾਂ ਆਪਸ 'ਚ ਇਹਨਾਂ ਕੋਈ ਗਲਤਫਹਿਮੀ ਹੋ ਗਈ, ਹਲੇ ਗੱਲ ਉਹਦੀ ਅਸੀਂ ਮੈਟਰ ਦੀ ਤਫਤੀਸ਼ ਕਰ ਰਹੇ ਹਾਂ। ਪਰ ਜਿਹੜੇ ਉਹ ਲੋਕ ਨਿਹੰਗ ਬਾਣੇ ਦੇ ਵਿੱਚ ਆਏ ਸੀਗੇ, ਉਹ ਤਿੰਨ ਅਸੀਂ ਕੱਲ੍ਹ ਐਫ ਆਈ ਆਰ ਦੇਣ ਤੋਂ ਬਾਅਦ ਉਹਨਾਂ ਨੂੰ ਅਰੈਸਟ ਕਰ ਲਿਆ। ਅਸੀਂ ਐਫ ਆਈ ਆਰ ਨੰਬਰ ਬਾਰਾਂ ਦਿੱਤੀ ਹੈ ਜੀ ਫਤਿਹਗੜ੍ਹ ਸਾਹਿਬ ਥਾਣੇ 'ਚ, ਇੱਕ ਸੌ ਨੌ, ਇੱਕ ਸੌ ਪੰਦਰਾਂ ਬੀ ਐਨ ਐਸ ਦੇ ਤਹਿਤ।
ਕਿਹੜਾ ਕਿਹੜਾ ਨੂੰ ਗ੍ਰਿਫਤਾਰ ਕੀਤਾ ਗਿਆ ਮਾਮਲੇ 'ਚ?
ਅਸੀਂ ਜੀ ਹਲੇ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਉਹਨਾਂ ਚੋਂ ਹੈਗੇ ਸਨੀ ਸਿੰਘ ਹੈ, ਇੱਕ ਜੋਬਨਪ੍ਰੀਤ ਸਿੰਘ ਹੈ, ਇੱਕ ਸੁਖਬੀਰ ਸਿੰਘ ਹੈ ਤੇ ਇੱਕ ਉਹਨਾਂ ਨਾਲ ਕੋਈ ਛੋਟਾ ਬੱਚਾ ਵੀ ਸੀਗਾ, ਉਹ ਹਲੇ ਅਣਪਛਾਤਾ ਹੈ। ਸਾਰੇ ਇੰਸੀਡੈਂਟ ਦੀ ਉੱਥੇ ਵੀਡੀਓ ਬਣੀ ਹੈ। ਅਸੀਂ ਵੀਡੀਓ ਦੇਖ ਕੇ ਹੋਰ ਵੀ ਅਸੀਂ ਹਰ ਪੱਖੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਉਹਨਾਂ ਦਾ ਕਾਰਨ ਕੀ ਸੀਗਾ ਲੜਾਈ ਦਾ।
ਕੋਈ ਤੇਜ਼ਧਾਰ ਹਥਿਆਰ ਵੀ ਬਰਾਮਦ ਹੋਏ ਨੇ ਉਹਨਾਂ ਕੋਲੋਂ?
ਤੇਜ਼ਧਾਰ ਹਥਿਆਰ ਤਾਂ ਨਹੀਂ ਹਲੇ ਐਸ ਸੱਚ ਆਪਾਂ ਉਹਨਾਂ ਨੂੰ ਕਹਿ ਸਕਦੇ, ਜਿਵੇਂ ਨਿਹੰਗ ਬਾਣੇ ਦੇ ਵਿੱਚ ਕਈਆਂ ਨੇ ਕੋਈ ਕਿਰਪਾਨ ਜਾਂ ਕੁਛ ਅਸੀਂ ਦੇਖ ਰਹੇ ਹਾਂ। ਉਹ ਸਾਰੀਆਂ ਹਲੇ ਵੀਡੀਓ ਸਾਡੀ ਟੀਮ ਦੇਖ ਰਹੀ ਹੈ ਤੇ ਕਿ ਉਹਨਾਂ ਨੇ ਕਿਸ ਚੀਜ਼ ਨਾਲ ਵਾਰ ਕੀਤਾ।
ਕਿੱਥੋਂ ਦਾ ਸੀਗਾ ਜੀ ਜਿਹਦੀ ਕੁੱਟਮਾਰ ਹੋਈ ਹੈ ਜੀ?
ਜਿਹਦੀ ਕੁੱਟਮਾਰ ਕੀਤੀ ਨਾ, ਬਾਦੀਪੁਰਾ, ਬਾਂਦੀਪੁਰਾ ਜਾਂ ਬਾਦੀਪੁਰਾ ਜੰਮੂ ਕਸ਼ਮੀਰ 'ਚ, ਉੱਥੋਂ ਦਾ ਜੀ।
ਤਾਂ ਪੰਜਾਬ ਸਰਕਾਰ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਦਾ ਪਹਿਲ ਦੇ ਆਧਾਰ ਦੇ ਉੱਤੇ ਨਿਪਟਾਰਾ ਕਰਨ ਦੇ ਲਈ ਲੰਮੇ ਸਮੇਂ ਤੋਂ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਦਾ ਨਾਮ ਹੈ ਸਰਕਾਰ ਤੁਹਾਡੇ ਦੁਆਰ। ਤਾਂ ਜਿਸ ਦੇ ਚੱਲਦਿਆਂ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਸਿੱਧਾ ਸਰਕਾਰ ਦੇ ਵੱਲੋਂ ਕੀਤਾ ਜਾਂਦਾ ਹੈ। ਇਸੇ ਕੜੀ ਦੇ ਤਹਿਤ ਅੱਜ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਦੇ ਵੱਲੋਂ ਵੀ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਗਈ ਅਤੇ ਲੋਕਾਂ ਦੀਆਂ ਦਰਪੇਸ਼ ਮੁਸ਼ਕਲਾਂ ਜਿਹੜੀਆਂ ਨੇ ਸਿੱਧੇ ਤੌਰ ਤੇ ਸੁਣੀਆਂ ਗਈਆਂ। ਇਸ ਮੌਕੇ ਤੇ ਜ਼ਿਲ੍ਹੇ ਦਾ ਸਮੂਹ ਪ੍ਰਸ਼ਾਸਨਿਕ ਜਿਹੜਾ ਆ ਅਧਿਕਾਰੀ ਉਹ ਵੀ ਮੌਜੂਦ ਰਿਹਾ। ਤੇ ਇਸ ਮੌਕੇ ਤੇ ਪਹੁੰਚੇ ਵਿਧਾਇਕ ਕੁਲਵੰਤ ਸਿੰਘ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਖੁਲਾਸਾ ਕੀਤਾ ਕਿ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹਨਾਂ ਵੱਲੋਂ ਸੁਣੀਆਂ ਗਈਆਂ ਨੇ ਅਤੇ ਤੁਰੰਤ ਅਧਿਕਾਰੀਆਂ ਨੂੰ ਵੀ ਜਿਹੜੀਆਂ ਨੇ ਹਦਾਇਤਾਂ ਕੀਤੀਆਂ ਗਈਆਂ ਨੇ ਤਾਂ ਕਿ ਇਹਨਾਂ ਲੋਕਾਂ ਦੀਆਂ ਪਹਿਲ ਦੇ ਆਧਾਰ ਦੇ ਉੱਤੇ ਮੁਸ਼ਕਲਾਂ ਦਾ ਜਿਹੜਾ ਹੱਲ ਹੈ ਕੀਤਾ ਜਾ ਸਕੇ। ਤਾਂ ਇਸ ਮੌਕੇ ਤੇ ਗੱਲਬਾਤ ਕਰਦੇ ਹਾਂ ਵਿਧਾਇਕ ਕੁਲਵੰਤ ਸਿੰਘ ਨੇ ਹੋਰ ਕੀ ਕੁਝ ਕਿਹਾ, ਉਹ ਜਾਣਦੇ ਹਾਂ।
ਸਰਕਾਰ ਤੁਹਾਡੇ ਦੁਆਰ ਮੁਹਿੰਮ ਆ ਜਿਹੜੀ ਸ਼ੁਰੂ ਕੀਤੀ ਗਈ ਹੈ, ਜਿਸ ਦਾ ਭਰਵਾਂ ਹੁੰਗਾਰਾ ਜਿਹੜਾ ਆ ਮਿਲਦਾ ਨਜ਼ਰ ਆ ਰਿਹਾ। ਸੋ ਸਨੇਟੇ ਅੱਜ ਪਹੁੰਚੇ ਆ, ਜਿੱਥੇ ਆ ਸਮੂਹ ਅਧਿਕਾਰੀ ਨੇ, ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਨੇ ਜਿਹੜੇ ਆ ਬੁਲਾਏ ਗਏ ਨੇ, ਜਿੱਥੇ ਆ ਹਲਕਾ ਮੁਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਜੀ ਵੱਲੋਂ ਇਹਨਾਂ ਸਾਰੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਮੌਕੇ ਦਾ ਜਾਇਜ਼ਾ ਲੈਣ ਪਹੁੰਚੇ ਨੇ ਵੀ ਕਿੱਦਾਂ ਲੋਕਾਂ ਦੇ ਜਿਹੜੇ ਨੇ ਕੰਮ ਕੀਤੇ ਜਾ ਰਹੇ ਨੇ। ਹਾਂ ਸਰ, ਕਿਵੇਂ ਕੰਮ ਹੋ ਰਹੇ ਨੇ ਜਿਵੇਂ ਸਰਕਾਰ ਤੁਹਾਡੇ ਦੁਆਰ ਦੁਆਰ ਮੁਹਿੰਮ ਆ ਜਿਹੜੀ ਚੱਲ ਰਹੀ?
ਦੇਖੋ, ਤੁਸੀਂ ਹੁਣ ਦੇਖਦੇ ਦੇਖ ਹੀ ਰਹੇ ਹੋ, ਸਰਕਾਰ ਸਾਰੀ ਬੈਠੀ ਆ, ਸਰਕਾਰ ਆਈ ਹੋਈ ਆ ਤੁਹਾਡੇ ਘਰ ਵੀ ਕੰਮ ਕਰਾਓ, ਇਹ ਨਹੀਂ ਵੀ ਤੁਸੀਂ ਦਫ਼ਤਰਾਂ ਦੇ ਵਿੱਚ ਗੇੜੇ ਮਾਰੋ, ਠੀਕ ਹੈ ਨਾ। ਪਿੰਡ ਪਿੰਡ ਜਾਂਦੇ ਨੇ, ਅੱਜ ਚਾਰ ਪਿੰਡਾਂ ਦਾ ਹੈ ਸਾਰਾ ਜਿਹੜਾ ਕੰਮ ਕਾਰ ਹੋ ਰਹੇ ਨੇ, ਚਾਰ ਪਿੰਡਾਂ ਨੂੰ ਇੱਥੇ ਬੁਲਾਇਆ ਗਿਆ, ਜਿਹਦਾ ਵੀ ਜੋ ਕੰਮ ਆ ਸਾਰੇ ਜਿਹੜੇ ਉਹ ਦਫ਼ਤਰ ਚੱਲ ਕੇ ਜਾਂਦੇ ਨੇ ਵੀਹ ਤੀਹ ਕਿਲੋਮੀਟਰ, ਫਿਰ ਉੱਥੇ ਰਸ਼ ਹੋ ਜਾਂਦਾ ਜ਼ਿਆਦਾ, ਕਿਉਂਕਿ ਪੂਰੇ ਹੀ ਪੂਰੇ ਪਿੰਡਾਂ ਦੇ ਲੋਕ ਆਏ ਹੁੰਦੇ ਜਾਂ ਸ਼ਹਿਰਾਂ ਦੇ ਲੋਕ ਆਏ ਹੁੰਦੇ ਨੇ ਇੱਥੇ, ਕਿਉਂਕਿ ਚਾਰ ਪਿੰਡਾਂ ਦੇ ਲੋਕ ਨੇ, ਜਲਦੀ ਜਲਦੀ ਸਾਰੇ ਕੰਮ ਹੋ ਜਾਣਗੇ ਅਤੇ ਜਾਣਾ ਵੀ ਨਹੀਂ ਪੈਂਦਾ ਚੱਲ ਕੇ। ਅਤੇ ਮੈਨੂੰ ਇਹ ਲੱਗਦਾ ਵੀ ਇਹ ਤੋਂ ਵੱਡੀ ਸਹੂਲਤ ਹੋਰ ਕੋਈ ਹੋ ਨਹੀਂ ਸਕਦੀ, ਕਿਉਂਕਿ ਕੰਮ ਤਾਂ ਕਰਾਉਣੇ ਹੀ ਹੁੰਦੇ ਨੇ, ਆਧਾਰ ਕਾਰਡ ਵੀ ਬਣਾਉਣਾ ਹੁੰਦਾ, ਵੋਟਾਂ ਵੀ ਬਣਾਉਣੀਆਂ ਹੁੰਦੀਆਂ ਨੇ, ਪੈਨਸ਼ਨ ਵੀ ਲਾਉਣੀ ਹੁੰਦੀ ਹੈ, ਹਰ ਇੱਕ ਚੀਜ਼ ਕੰਮ ਕਰਾਉਣਾ ਹੁੰਦਾ। ਲੇਕਿਨ ਜੇ ਤੁਹਾਡੇ ਘਰ ਬੈਠੇ ਬਿਠਾਏ ਹੁੰਦਾ ਤਾਂ ਇਹਦਾ ਮਤਲਬ ਇਹ ਤੋਂ ਵੱਡੀ ਕੋਈ ਗੱਲ ਹੈ ਨਹੀਂ। ਸਾਰੇ ਜਿੰਨੇ ਵੀ ਆਫੀਸਰ ਨੇ, ਸਮੇਤ ਸਾਡੇ ਐਸ ਡੀ ਐਮ ਸਾਹਿਬ ਖੜ੍ਹੇ ਨੇ ਅਤੇ ਤਹਿਸੀਲਦਾਰ ਸਾਹਿਬ ਇੱਥੇ ਖੜ੍ਹੇ ਨੇ, ਨਾਇਬ ਤਹਿਸੀਲਦਾਰ ਸਾਹਿਬ ਖੜ੍ਹੇ ਨੇ, ਸਾਰੇ ਮਤਲਬ ਹਰ ਇੱਕ ਅਫਸਰ ਇੱਥੇ ਮੌਜੂਦ ਆ, ਹਰ ਇੱਕ ਡਿਪਾਰਟਮੈਂਟ ਦਾ ਬੰਦਾ ਮੌਜੂਦ ਆ ਅਤੇ ਹਰੇਕ ਕੰਮ ਆ ਜਿਹੜਾ ਹੋਣ ਵਾਲਾ ਉਹ ਤੁਰੰਤ ਹੋਇਆ। ਮੈਂ ਪੁੱਛਿਆ ਵੀ ਪੈਨਸ਼ਨ ਦਾ ਅੱਠ ਕੇਸ ਆਏ ਨੇ, ਦੋ ਮੇਰੇ ਖਿਆਲ ਲੱਗਣ ਵਾਲੇ ਸੀ, ਤੁਰੰਤ ਲਵਾਤੇ ਜਦੇ ਜਦੇ, ਨਹੀਂ ਤਾਂ ਉੱਥੇ ਗੇੜੇ ਮਾਰਨੇ ਪੈਣੇ ਸੀ, ਕਿੱਥੇ ਘਰ ਬੈਠੇ ਲੱਗੇ। ਕਰਕੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਵੀ ਲੋਕਾਂ ਦੇ ਸਰਕਾਰ ਦਫ਼ਤਰ 'ਚ ਨਹੀਂ ਚੱਲੂਗੀ, ਲੋਕਾਂ ਦੇ ਪਿੰਡੋਂ ਚੱਲੂਗੀ, ਘਰੋਂ ਚੱਲੂਗੀ, ਤੋ ਇਸ ਕਰਕੇ ਤੁਹਾਡੇ ਦੁਆਰ 'ਤੇ ਇੱਥੇ ਸਾਰੇ ਲੋਕਾਂ ਦੇ ਆਈ ਹੋਈ ਆ ਸਰਕਾਰ 'ਤੇ ਕੰਮਕਾਰ ਸਾਰੇ ਹੋ ਰਹੇ ਨੇ।
ਹਾਂ, ਪਿਛਲੀਆਂ ਸਰਕਾਰਾਂ ਨੇ ਇਹੋ ਜਿਹੀਆਂ ਅ, ਸਕੀਮਾਂ ਨਹੀਂ ਸ਼ੁਰੂ ਕੀਤੀਆਂ, ਲੋਕੀ ਦਫ਼ਤਰਾਂ 'ਚ ਜਾਂਦੇ ਸੀ, ਪਰ ਆਮ ਆਦਮੀ ਪਾਰਟੀ ਵੱਲੋਂ ਪਹਿਲੇ ਦਿਨ ਤੋਂ ਹੀ ਇਹ ਹਾਂ ਸਕੀਮ ਸ਼ੁਰੂ ਕਰਤੀ। ਕਿੰਨਾ ਕੁ ਭਰਵਾਂ ਹੁੰਗਾਰਾ ਤੇ ਕਿੰਨਾ ਕੁ ਮਤਲਬ ਅ, ਲੋਕਾਂ ਨੂੰ ਫਾਇਦਾ ਪਹੁੰਚਦਾ ਹੁਣ ਇਹੋ ਜਿਹੀਆਂ ਸਕੀਮਾਂ ਨਾਲ?
ਦੇਖੋ, ਪਹਿਲੀਆਂ ਸਰਕਾਰਾਂ ਨੇ ਕੀ ਕੀਤਾ ਨਹੀਂ ਕੀਤਾ, ਆਪਾਂ ਇਹ ਚੱਕਰ 'ਚ ਨਾ ਪੈਂਦੇ ਹੋਏ ਆਪਾਂ ਇਹ ਦੇਖੀਏ ਵੀ ਸਾਡੀ ਸਰਕਾਰ ਕਿਉਂਕਿ ਲੋਕਾਂ ਨੇ ਬਣਾਈ ਹੋਈ ਹੈ, ਲੋਕਾਂ ਦੇ ਸੁਪਨਿਆਂ ਦੀ ਸਰਕਾਰ ਸੀ। ਲੋਕ ਇਹ ਸੋਚਦੇ ਸੀ ਵੀ ਸਾਡੀ ਆਪਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ, ਜਾਂ ਸਰਕਾਰ ਨਹੀਂ, ਅਸੀਂ ਉਹ ਸਰਕਾਰ ਹਾਂ। ਤੋ ਉਹੀ ਨਿੱਘ ਆ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਸਾਰੇ ਜਿਹੜੇ ਕੰਮ ਨੇ ਉਹ ਘਰ ਬੈਠੇ ਬਿਠਾਏ ਹੋਣ ਔਰ ਜਾਇਜ਼ ਕੰਮ ਸਾਰਿਆਂ ਦੇ ਹੋਣ, ਬਿਨਾਂ ਕਿਸੇ ਪੈਸੇ 'ਤੇ ਹੋਣ, ਬਿਨਾਂ ਕਿਸੇ ਰਿਸ਼ਵਤ 'ਤੇ ਹੋਣ। ਉਹ ਇਹ ਜਿਹੜਾ ਸੋਚਿਆ ਸੀ ਉਹ ਅਸੀਂ ਕਾਫੀ ਜ਼ਿਆਦਾ ਕਾਮਯਾਬ ਜਿਹੜੇ ਉਹ ਹੋ ਰਹੇ ਹਾਂ ਔਰ ਅਸੀਂ ਇਹ ਯਕੀਨ ਦਿਵਾਉਂਦੇ ਲੋਕਾਂ ਨੂੰ ਵੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਇਹ ਕਾਮਯਾਬੀ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਹਾਸਲ ਕਰਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਆਮ ਆਦਮੀ ਪਾਰਟੀ ਤੋਂ ਵਿਧਾਇਕ ਅ, ਕੁਲਵੰਤ ਸਿੰਘ ਜੀ ਨੇ ਜਿਹੜੇ ਉਰੇ ਪਹੁੰਚੇ ਨੇ। ਸਨੇਟੇ ਪਿੰਡ ਦੇ ਵਿੱਚ ਸਰਕਾਰ ਤੁਹਾਡੇ ਦੁਆਰ ਤਹਿਤ ਕੈਂਪ ਲਾਇਆ ਗਿਆ, ਜਿੱਥੇ ਅ, ਵੱਡੇ ਅਧਿਕਾਰੀ ਨੇ ਜਿਹੜੇ ਬੈਠੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਅ, ਦਿਖਾ ਦਿੰਨੇ ਆ। ਪਿੱਛੇ ਅ, ਇੱਕ ਟੇਬਲ ਹੈ ਜਿਹੜਾ ਲੰਬਾ ਟੇਬਲ ਲਗਾਇਆ ਗਿਆ ਤੇ ਇਸ ਟੇਬਲ ਦੇ ਉੱਤੇ ਹਰੇਕ ਵਿਭਾਗ ਦੇ ਅਧਿਕਾਰੀ ਜਿਹੜੇ ਬੈਠੇ ਨੇ ਤੇ ਲੋਕ ਇਹਨਾਂ ਤੋਂ ਆਪਣੇ ਕੰਮ ਕਰਵਾਉਣ ਦੇ ਲਈ ਆ ਪਹੁੰਚ ਰਹੇ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਪਿੰਡ ਦੀਆਂ ਜਿਹੜੀਆਂ ਮਹਿਲਾਵਾਂ ਨੇ ਆ ਪਹੁੰਚੀਆਂ ਨੇ। ਆ ਕਿਸੇ ਦਾ ਆਧਾਰ ਕਾਰਡ ਦਾ ਕੰਮ ਹੋ ਸਕਦਾ, ਕਿਸੇ ਦਾ ਸਿਹਤ ਬੀਮਾ ਯੋਜਨਾ ਦਾ ਕੰਮ ਹੋ ਸਕਦਾ, ਕਿਸੇ ਦਾ ਅ, ਰਾਸ਼ਨ ਕਾਰਡ ਹੈ ਜਾਂ ਫਿਰ ਵੋਟਰ ਅ, ਕਾਰਡ ਦਾ ਹੋਵੇ, ਅ, ਅਨੇਕਾਂ ਕੰਮ ਹੁੰਦੇ ਨੇ ਜਿਹੜੇ ਅ, ਲੋਕਾਂ ਦੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਅਨੇਕਾਂ ਕੰਮ ਨੇ, ਉਹ ਸਹੂਲਤਾਂ ਨੇ ਜਿਨ੍ਹਾਂ ਨੂੰ ਲੈਣ ਦੇ ਲਈ ਉਹ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਂਦੇ ਸਨ। ਪਰੰਤੂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇੱਕ ਅਹਿਮ ਉਪਰਾਲਾ ਕੀਤਾ ਗਿਆ। ਭਗਵੰਤ ਮਾਨ ਦੀ ਸਰਕਾਰ ਵੱਲੋਂ ਸਰਕਾਰ ਤੁਹਾਡੇ ਦੁਆਰ ਮੁਹਿੰਮ ਚਲਾਈ ਗਈ ਤੇ ਪਿੰਡਾਂ ਦੇ ਵਿੱਚ ਉਹ ਅਫਸਰ ਭੇਜ ਦਿੱਤੇ ਜਿਹੜੇ ਅ, ਸਰਕਾਰੀ ਦਫ਼ਤਰਾਂ ਦੇ ਵਿੱਚ ਬੈਠਦੇ ਸਨ ਤੇ ਲੋਕਾਂ ਨੂੰ ਉੱਥੇ ਜਾਣਾ ਪੈਂਦਾ ਸੀ, ਪਰ ਲੋਕਾਂ ਦੀ ਅ, ਖੱਜਲ ਖੁਆਰੀ ਘਟਾ ਦਿੱਤੀ ਗਈ ਤੇ ਪਿੰਡਾਂ ਦੇ ਵਿੱਚ ਇਹ ਕੈਂਪ ਅ, ਲੱਗਣੇ ਸ਼ੁਰੂ ਹੋ ਗਏ। ਸੋ ਇਹੋ ਜਿਹਾ ਹੀ ਕੈਂਪ ਇੱਕ ਅ, ਸਨੇਟੇ ਪਿੰਡ ਜੋ ਕਿ ਅ, ਮੋਹਾਲੀ ਦੇ ਬਿਲਕੁਲ ਨਾਲ ਆ, ਉੱਥੇ ਲਗਾਇਆ ਗਿਆ, ਜਿੱਥੇ ਹਰ ਇੱਕ ਵਿਭਾਗ ਦਾ ਅਧਿਕਾਰੀ ਹੈ ਜਿਹੜਾ ਵੱਡੇ ਅਫਸਰ ਨੇ, ਐਸਡੀਐਮ ਹੋਣ, ਹਾਂ ਤਹਿਸੀਲਦਾਰ ਹੋਣ ਜਾਂ ਫਿਰ ਹੋਰ ਵਿਭਾਗ ਨੇ ਜਿਹੜੇ ਉਹਨਾਂ ਦੇ ਅਧਿਕਾਰੀ ਪਹੁੰਚੇ ਨੇ। ਆ ਤਸਵੀਰਾਂ ਤੁਹਾਨੂੰ ਅ, ਅਸੀਂ ਦਿਖਾ ਰਹੇ ਹਾਂ, ਸਨੇਟੇ ਪਿੰਡ ਦੀਆਂ ਇਹ ਤਸਵੀਰਾਂ ਨੇ, ਹਾਂ ਜਿੱਥੇ ਲੋਕਾਂ ਦੇ ਕੰਮ ਨੇ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾ ਰਹੇ ਨੇ। ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆ ਪਿੰਡ ਦੀਆਂ ਮਹਿਲਾਵਾਂ ਨੇ ਜਿਹੜੀਆਂ ਆ, ਆਪਣੇ ਕੋਈ ਵੀ ਇਹਨਾਂ ਦਾ ਕੋਈ ਕੰਮ ਹੋਊਗਾ ਉਹ ਲੈ ਕੇ ਆਈਆਂ ਨੇ ਤੇ ਬਹੁਤ ਹੀ ਆ, ਸੁਚੱਜੇ ਢੰਗ ਦੇ ਨਾਲ ਇਹਨਾਂ ਲੋਕਾਂ ਦੀ ਗੱਲ ਆ ਸੁਣੀ ਜਾ ਰਹੀ ਆ। ਸੋ ਲਗਾਤਾਰ ਪੰਜਾਬ ਸਰਕਾਰ ਆ ਜਿਹੜੀ ਸੂਬੇ ਦੀ ਨੁਹਾਰ ਬਦਲਣ ਦੀ ਆ ਕੋਸ਼ਿਸ਼ ਕਰ ਰਹੀ ਆ। ਸੋ ਅਜਿਹੇ ਕੈਂਪ ਨੇ ਜਿਹੜੇ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਲੱਗਦੇ ਦਿਖਾਈ ਦੇ ਰਹੇ ਨੇ ਤੇ ਇਹਨਾਂ ਕੈਂਪਾਂ ਦੀ ਸ਼ੁਰੂਆਤ ਹੈ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀ ਗਈ। ਸੋ ਸਨੇਟੇ ਦੇ ਵਿੱਚ ਇਹ ਕੈਂਪ ਲੱਗਿਆ, ਜਿੱਥੇ ਵਿਧਾਇਕ ਆ ਕੁਲਵੰਤ ਸਿੰਘ ਜੀ ਜੋ ਕਿ ਆਮ ਆਦਮੀ ਪਾਰਟੀ ਦੇ ਮੋਹਾਲੀ ਤੋਂ ਵਿਧਾਇਕ ਨੇ, ਉਹਨਾਂ ਵੱਲੋਂ ਪਿੰਡ ਦੇ ਵਿੱਚ ਲੱਗੇ ਕੈਂਪ ਦਾ ਜਾਇਜ਼ਾ ਲਿਆ ਗਿਆ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਸ ਕੈਂਪ ਦੇ ਵਿੱਚ ਆਏ ਹੋਏ ਲੋਕਾਂ ਦੇ ਨਾਲ ਵੀ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਨਹੀਂ ਤਾਂ ਉਸ ਤੋਂ ਪਹਿਲਾਂ ਜੋ ਅਧਿਕਾਰੀ ਸਹਿਬਾਨ ਇੱਥੇ ਬੁਲਾਏ ਗਏ ਨੇ, ਜੋ ਕਿ ਅਕਸਰ ਹੀ ਦੇਖਦੇ ਸੀ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ ਬੈਠੇ ਹੁੰਦੇ ਸਨ ਤਾਂ ਉੱਥੇ ਲੋਕਾਂ ਨੂੰ ਜਾਣਾ ਪੈਂਦਾ ਸੀ। ਸੋ ਇਹ ਦਫ਼ਤਰ ਤੋਂ ਬਾਹਰ ਆ ਕੇ ਹੁਣ ਅ, ਪਿੰਡਾਂ ਦੇ ਵਿੱਚ ਅ, ਬੈਠੇ ਨੇ, ਲੋਕਾਂ ਦੇ ਕੰਮ ਉਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਅ, ਕੀਤੇ ਜਾ ਰਹੇ ਨੇ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਅ, ਸਰ ਮੇਰਾ ਨਾਮ ਜਗਪ੍ਰੀਤ ਸਿੰਘ ਹੈ ਜੀ। ਅ, ਅਸੀਂ ਡੀ- ਅ, ਜਿਹੜਾ ਹੈਗਾ ਡੀਸੀ ਆਫਿਸ ਮੋਹਾਲੀ ਤੋਂ ਹਾਂ, ਰੁਜ਼ਗਾਰ ਦਫ਼ਤਰ ਤੋਂ ਜੀ। ਸਕਿੱਲ ਡਿਵੈਲਪਮੈਂਟ ਸਾਡਾ ਜਿਹੜਾ ਹੈਗਾ ਡਿਪਾਰਟਮੈਂਟ ਹੈਗਾ ਜੀ। ਜਿਹੜਾ ਸਾਡੇ ਡਿਪਾਰਟਮੈਂਟ ਦਾ ਮੇਨ ਕੰਮ ਹੈ ਵੀ ਜਿੰਨੇ ਵੀ ਪਿੰਡਾਂ ਦੀ ਯੂਥ ਹੈ, ਪੜ੍ਹੀ ਲਿਖੀ ਹੈ, ਤਾਂ ਅਸੀਂ ਉਹਨਾਂ ਨੂੰ ਰੁਜ਼ਗਾਰ ਪ੍ਰੋਵਾਈਡ ਕਰਦੇ ਹਾਂ ਸਰ।
ਤੇ ਅਗਰ ਕੋਈ ਬੱਚਾ ਸਾਨੂੰ ਲੱਗਦਾ ਵੀ ਇਹਨਾਂ ਦੇ ਰੁਜ਼ਗਾਰ ਦੇ ਕਾਬਿਲ ਨਹੀਂ ਹੈ, ਕੋਈ ਪੜ੍ਹਾਈ ਲਿਖਾਈ ਦੇ ਵਿੱਚ ਕਮੀ ਹੈ, ਤਾਂ ਸਰਕਾਰ ਵੱਲੋਂ ਉਹਨਾਂ ਨੂੰ ਗੌਰਮੈਂਟ ਮਾਨਤਾ ਪ੍ਰਾਪਤ ਜਿਹੜੇ ਫ੍ਰੀ ਕੋਰਸ ਨੇ, ਉਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸੈਂਟਰ ਬਣਾਏ ਗਏ ਨੇ, ਉਹਨਾਂ ਨੂੰ ਫ੍ਰੀ ਕੋਰਸ ਅਸੀਂ ਕਰਵਾਉਂਦੇ ਹਾਂ ਤਿੰਨ ਤੋਂ ਛੇ ਮਹੀਨੇ ਦਾ। ਜਿੱਦਾਂ ਹੀ ਬੱਚਾ ਕੋਰਸ ਆਪਣਾ ਕੰਪਲੀਟ ਕਰ ਲੈਂਦਾ ਗਾ, ਫਿਰ ਅਸੀਂ ਉਸ ਨੂੰ ਨੌਕਰੀ ਦੇ ਉੱਤੇ ਅਸੀਂ ਲਗਵਾ ਦਿੰਦੇ ਹੈਗੇ। ਇਸ ਤਰ੍ਹਾਂ ਅਸੀਂ ਮਤਲਬ ਓਵਰਆਲ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ ਗਾ, ਹਰ ਸਾਲ ਦੇ ਵਿੱਚ ਅਸੀਂ ਬੱਚਿਆਂ ਨੂੰ ਜਿਹੜੇ ਹੈਗੇ ਆ ਨੌਕਰੀ ਪ੍ਰੋਵਾਈਡ ਕਰਦੇ ਰਹਿੰਦੇ ਹਾਂ ਜੀ। ਹਾਂਜੀ।
ਹਾਂ, ਸੋ ਇੱਕ ਟੇਬਲ ਤੁਹਾਨੂੰ ਇੱਧਰ ਦਿਖਾ ਦਈਏ, ਅ, ਹੋਰ ਵੀ ਆ ਅ, ਅਧਿਕਾਰੀ ਨੇ ਤੇ ਨਾਲ ਪਿੰਡ ਦੀਆਂ ਮਹਿਲਾਵਾਂ ਨੇ ਜਿਹੜੀਆਂ ਕਿ ਜਾਣਕਾਰੀ ਕੋਈ ਹਾਸਲ ਕਰ ਰਹੀਆਂ ਨੇ, ਕੋਈ ਕੰਮ ਲੈ ਕੇ ਆਈਆਂ ਨੇ। ਸੋ ਅਧਿਕਾਰੀ ਸਾਡੇ ਨਾਲ ਹੋਰ ਵੀ ਆ ਮੌਜੂਦ ਨੇ। ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ। ਤੇ
ਜੀ, ਅ, ਪਹਿਲਾਂ ਦਫ਼ਤਰਾਂ ਦੇ ਵਿੱਚ ਬੈਠ ਕੇ ਕੰਮ ਕਰਦੇ ਸੀ, ਹੁਣ ਪਿੰਡ 'ਚ ਪਹੁੰਚ ਗਏ ਤੁਸੀਂ, ਸਰਕਾਰ ਦਾ ਉਪਰਾਲਾ ਕਿਵੇਂ ਲੱਗਿਆ ਤੁਹਾਨੂੰ ਇਹ?
ਸਰਕਾਰ ਦਾ ਇਹ ਉਪਰਾਲਾ ਬਹੁਤ ਵਧੀਆ। ਵੈਸੇ ਤਾਂ ਅਸੀਂ ਆਲਰੇਡੀ ਮੇਰੇ ਦਫ਼ਤਰ 'ਚ ਵੀ ਹੈ ਤੇ ਕੁਝ ਦਿਨ ਸਾਡੇ ਫੀਲਡ ਦੇ ਵਿੱਚ ਹੁੰਦੇ ਹੀ ਹੈ। ਜਿਵੇਂ ਅਸੀਂ ਅੱਜ ਇੱਥੇ ਸਾਰੇ ਅ, ਦਫ਼ਤਰ ਜਿਹੜੇ ਇੱਥੇ ਉਹਨਾਂ ਨਾਲ ਵਿਚਰ ਰਹੇ ਹਾਂ, ਸਾਰੇ ਉਹਨਾਂ ਆਪਣੇ ਜਿਹੜੇ ਲਾਭਪਾਤਰੀ ਨੇ ਉਹਨਾਂ ਨਾਲ ਵਿਚਰ, ਇੱਕ ਵਧੀਆ ਉਪਰਾਲਾ ਹੈ। ਸਾਰੇ ਪਿੰਡਾਂ ਦਾ ਵਿੱਚ ਪਿੰਡ ਪਿੰਡ ਜਾ ਕੇ ਹਰੇਕ ਦਾ ਕੰਮ ਹੋ ਰਿਹਾ ਤੇ ਜਿੰਨਾ ਵੀ ਕੰਮ ਮੌਕੇ ਤੇ ਹੋ ਸਕਦਾ ਉਹ ਅਸੀਂ ਮੌਕੇ ਤੇ ਉਹਨੂੰ ਰਿਜ਼ੋਲਵ ਕਰਕੇ ਉਹਨਾਂ ਬੰਦਿਆਂ ਨੂੰ ਉਹਨਾਂ ਦੇ ਕੰਮ ਇੱਥੇ ਹੀ ਮੁਕੰਮਲ ਕਰ ਰਹੇ ਹਾਂ ਜੀ।
ਹਾਂ, ਪਹਿਲਾਂ ਜਦੋਂ ਤੁਸੀਂ ਦਫ਼ਤਰ ਤੇ ਬੈਠੇ ਹੁੰਦੇ ਸੀ ਤਾਂ ਲੋਕ, ਕਈ ਲੋਕ ਅਜਿਹੇ ਸਨ ਜਿਹੜੇ ਤੁਹਾਡੇ ਕੋਲ ਨਹੀਂ ਪਹੁੰਚ ਸਕਦੇ ਸੀ, ਕਿਉਂਕਿ ਪਿੰਡ ਚੋਂ ਨਿਕਲਣਾ ਔਖਾ ਹੋ ਗਿਆ, ਕਿਸੇ ਨੂੰ ਕੋਈ ਸਾਧਨ ਮੁਹੱਈਆ ਨਹੀਂ ਹੋਇਆ, ਤਾਂ ਅ, ਤੁਸੀਂ ਵੀ ਕੰਮ ਕਰਨ ਵਾਸਤੇ ਸਰਕਾਰ ਨੇ ਬਿਠਾਏ ਹੋ। ਆ ਲੱਗਦਾ ਸੀ ਵੀ ਉੱਥੇ ਬੈਠ ਕੇ ਟਾਈਮ ਪਾਸ ਹੋ ਰਿਹਾ, ਪਰ ਹੁਣ ਜ਼ਿਆਦਾ ਟਾਈਮ ਪਾਸ ਹੋ ਰਿਹਾ ਇਹ ਸਕੀਮ ਤੋਂ ਬਾਅਦ?
ਨਹੀਂ, ਐਸਾ ਵੈਸੇ ਕੋਈ ਟਾਈਮ ਪਾਸ ਵਾਲੀ ਗੱਲ ਤਾਂ ਨਹੀਂ ਮੈਂ ਕਹੂੰਗਾ ਵੀ ਕੋਈ ਟਾਈਮ ਪਾਸ ਵਾਲੀ ਹੈ। ਲੋਕ ਉੱਥੇ ਵੀ ਸਾਡੇ ਕੋਲ ਪਹੁੰਚ ਰਹੇ ਸੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸੀਂ ਖੇਤੀਬਾੜੀ ਮਹਿਕਮੇ ਤੋਂ ਤੇ ਸਾਡਾ ਮੋਸਟਲੀ ਕੰਮ ਜਿਹੜਾ ਹੈਗਾ ਉਹ ਪਿੰਡਾਂ ਦੇ ਵਿੱਚ ਜਾ ਕੇ ਵਿਚਰ ਕੇ ਹੀ ਹੁੰਦਾ। ਤਾਂ ਲਗਭਗ ਸਾਡਾ ਹਰ ਹਫਤੇ ਦੇ ਵਿੱਚੋਂ ਜਿਹੜੇ ਸਾਡੇ ਚਾਰ ਦਿਨ ਹੈਗੇ ਉਹ ਅਸੀਂ ਪਿੰਡਾਂ ਦੇ ਵਿੱਚ ਹੀ ਵਿਚਰਦੇ ਹਾਂ। ਪਰ ਠੀਕ ਹੈ, ਜਿਹੜਾ ਇੱਕ ਸਰਕਾਰ ਦੁਆਰਾ ਉਪਰਾਲਾ ਲਿਆ ਗਿਆ ਵੀ ਇੱਕ ਪਲੇਟਫਾਰਮ ਤੇ ਜਿਹੜੇ ਸਾਰੇ ਦਫ਼ਤਰਾਂ ਨੂੰ ਇਕੱਠੇ ਕਰ ਲਿਆ ਗਿਆ, ਤਾਂ ਉਹ ਇੱਕ ਸਾਰੇ ਪਿੰਡ ਦੇ ਜਾਂ ਸਮੂਹ ਜਿਹੜੇ ਨ- ਨਾਲ ਲੱਗਦੇ ਪਿੰਡ ਹੈਗੇ ਆ, ਉਹਨਾਂ ਦਾ ਸਾਰਿਆਂ ਦਾ ਜਿਹੜਾ ਮਸਲਾ ਹੱਲ ਇੱਥੇ ਹੀ ਹੋ ਜਾਂਦਾ। ਕਈ ਵਾਰੀ ਕੋਈ ਬਜ਼ੁਰਗ ਮਹਿਲਾ ਜਾਂ ਕੋਈ ਬਜ਼ੁਰਗ ਬੰਦੇ ਨਹੀਂ ਦਫ਼ਤਰਾਂ ਦੇ ਵਿੱਚ ਜਾ ਪਾਉਂਦੇ ਕਿ ਉਹਨਾਂ ਦਾ ਇੱਥੇ ਹੀ ਨਿਪਟਾਰਾ ਹੋ ਜਾਂਦਾ। ਇਸ ਚੀਜ਼ ਦਾ ਵਧੀਆ ਠੀਕ ਕੀਤਾ ਸਰਕਾਰ ਨੇ।
ਸੋ ਇਹ ਸਾਰੇ ਤਮਾਮ ਅਧਿਕਾਰੀ ਨੇ ਜਿਹੜੇ ਵੱਖ-ਵੱਖ ਡਿਪਾਰਟਮੈਂਟ ਤੋਂ ਆਏ ਨੇ। ਆ ਪਹਿਲਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਬੈਠ ਕੇ ਲੋਕਾਂ ਦੇ ਕੰਮਕਾਰ ਕਰਦੇ ਨਜ਼ਰ ਆਉਂਦੇ ਸਨ, ਪਰ ਹੁਣ ਆ ਪਿੰਡਾਂ ਦੇ ਵਿੱਚ ਪਹੁੰਚ ਚੁੱਕੇ ਨੇ। ਆ ਲਗਭਗ ਤਿੰਨ ਤੋਂ ਚਾਰ ਜਿਹੜੇ ਪਿੰਡ ਨੇ, ਉਹਨਾਂ ਦੇ ਲੋਕੀ ਨੂੰ ਇਕੱਠਾ ਕਰਕੇ ਇੱਕ ਜਗ੍ਹਾ ਦੇ ਉੱਤੇ ਕੈਂਪ ਲਾਇਆ ਜਾਂਦਾ, ਜਿੱਥੇ ਉਹ ਲੋਕ ਪਹੁੰਚ ਕੇ ਆਪਣੇ ਕੰਮਕਾਰ ਨੇ ਜਿਹੜੇ ਆ ਕਰਵਾ ਸਕਦੇ ਨੇ। ਸੋ ਸਨੇਟੇ ਦੀਆਂ ਇਹ ਤਸਵੀਰਾਂ ਸੀ, ਜਿੱਥੇ ਆਮ ਆਦਮੀ ਪਾਰਟੀ ਦੇ ਆ ਵਿਧਾਇਕ ਕੁਲਵੰਤ ਸਿੰਘ ਜੀ ਵੱਲੋਂ ਇਸ ਕੈਂਪ ਦਾ ਅ, ਜਾਇਜ਼ਾ ਲਿਆ ਗਿਆ, ਦੌਰਾ ਕੀਤਾ ਗਿਆ ਤੇ ਤਮਾਮ ਜਿਹੜੇ ਵੱਡੇ ਅਧਿਕਾਰੀ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਆ, ਤੇ ਉਹਨਾਂ ਦਾ ਇੱਕੋ ਹੀ ਆ, ਕਹਿਣਾ ਸੀ ਕਿ ਪੰਜਾਬ ਸਰਕਾਰ ਲੋਕਾਂ ਨੂੰ ਆ ਸਹੂਲਤਾਂ ਦੇਣ ਆਈ ਆ। ਇਹ ਸਰਕਾਰ ਹੈ ਜਿਹੜੀ ਪਿਛਲੀਆਂ ਸਰਕਾਰਾਂ ਵਾਂਗ ਨਹੀਂ, ਇਹ ਇਸ ਸਰਕਾਰ ਦਾ ਮਕਸਦ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਜੇ ਲੋਕਾਂ ਨੂੰ ਹਰ ਤਰ੍ਹਾਂ ਦੀ ਆ ਸਹੂਲਤ ਮਿਲੂਗੀ। ਸੋ ਕੈਮਰਾ ਪਰਸਨ ਪਰਵਿੰਦਰ ਦੇ ਨਾਲ ਅ, ਤਜਿੰਦਰ ਚੰਦੀ ਦਾ unmute ਮੋਹਾਲੀ।
ਇਹ ਸਨ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।